ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਗਾਇਕ ਅਤੇ ਪੱਤਰਕਾਰ ਐਚ ਐਸ ਬੇਗਮਪੁਰੀ। ਬੇਨਤੀ ਹੈ ਕਿ ਯੂ I D number ਤਰਤਾਲੀ ਦਸ ਸੱਠ ਕੰਪਲੇਂਟ ਸੰਬੰਧੀ ਦੱਸਣਯੋਗ ਵੱਡੀ ਗੱਲ ਹੈ ਕਿ ਮੈਂ ਪੱਤਰਕਾਰ ਅਤੇ ਪੰਜਾਬੀ ਗਾਇਕ ਐਚ ਐਸ ਬੇਗਮਪੁਰੀ, ਮੇਰਾ ਆਧਾਰ ਕਾਰਡ ਨਾਮ ਹਰਪ੍ਰੀਤ ਸਿੰਘ ਪੁੱਤਰ ਸ਼੍ਰੀ ਅਵਤਾਰ ਸਿੰਘ, ਪਿੰਡ ਬੇਗਮਪੁਰ, ਥਾਣਾ ਬੁੱਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਹਾਲ ਵਾਸੀ ਪਿੰਡ ਨੰਦਾ ਚੌਰ, ਥਾਣਾ ਬੁੱਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਹੈ। ਬੇਨਤੀ ਕਰਦਾ ਹਾਂ ਕਿ ਮੈਂ ਹਰਪ੍ਰੀਤ ਸਿੰਘ ਪੁਲਿਸ ਨੂੰ ਦੋਸ਼ੀਆਂ ਦੇ ਨਾਮ ਪਿੰਡ ਵੀ ਦੱਸ ਰਿਹਾ ਹਾਂ, ਫਿਰ ਵੀ ਥਾਣਾ ਬੁੱਲੋਵਾਲ ਪੁਲਿਸ ਨੇ ਦੋਸ਼ੀਆਂ ਨੂੰ ਥਾਣੇ ਵਿੱਚੋਂ ਛੱਡ ਦਿੱਤਾ। ਹਮਲਾ ਹੋਣ ਤੋਂ ਕਰੀਬ ਚਾਰ ਦਿਨ ਬਾਅਦ ਵੀ ਥਾਣਾ ਬੁੱਲੋਵਾਲ ਅਤੇ ਡੀਐਸਪੀ ਨਰਿੰਦਰ ਸਿੰਘ ਵੱਲੋਂ ਦੋਸ਼ੀਆਂ ਵਿਰੁੱਧ ਬਾਰਾਂ ਨੌ ਵੀਹ ਸੌ ਚੌਵੀ ਸ਼ਾਮ ਚਾਰ ਵਜੇ ਤੱਕ ਕੇਸ ਦਰਜ ਨਹੀਂ ਕੀਤਾ। ਉਪਰੰਤ ਪੁਲਿਸ ਵੱਲੋਂ ਹਰਪ੍ਰੀਤ ਸਿੰਘ ਬੇਗਮਪੁਰੀ ਉੱਤੇ ਦਬਾਅ ਪਾ ਕੇ, ਡਰਾ ਕੇ, ਸਾਈਨ ਕਰਾ ਕੇ ਅਣਪਛਾਤੇ ਵਿਅਕਤੀਆਂ ਉੱਤੇ ਕੇਸ ਦਰਜ ਕੀਤਾ ਹੈ। ਦੱਸਣਯੋਗ ਗੱਲ ਹੈ ਕਿ ਦੋਸ਼ੀਆਂ ਦੇ ਕਰੀਬੀ ਰਿਸ਼ਤੇਦਾਰ ਪੰਜਾਬ ਪੁਲਿਸ ਦੇ ਮੁਲਾਜ਼ਮ ਹਨ, ਇਸ ਕਰਕੇ ਮੈਨੂੰ ਇਨਸਾਫ ਨਹੀਂ ਮਿਲਿਆ। ਜਦ ਕਿ ਮੈਂ ਹਰਪ੍ਰੀਤ ਸਿੰਘ ਬੇਗਮਪੁਰੀ ਦੋਸ਼ੀਆਂ ਦੇ ਨਾਮ ਪਿੰਡ ਦੱਸ ਰਿਹਾ ਹਾਂ। ਦੋਸ਼ੀਆਂ ਦੇ ਨਾਮ ਪਿੰਡ ਮਣਟੇਰੀ ਦਾ ਸੁੱਖ ਸੈਣੀ, ਪਿੰਡ ਮਣਟੇਰੀ ਦਾ ਸੁੱਖ ਸੈਣੀ ਜਿਹੜਾ ਇਹਦਾ ਸਨ ਆਫ ਬਲਬੀਰ ਸਿੰਘ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਹੈ। ਪਿੰਡ ਨੰਗਲ ਜਮਾਲ ਦਾ ਹੈਪੀ ਘੁੰਮਣ ਸਨ ਆਫ ਕੁਲਦੀਪ ਸਿੰਘ, ਇਹ ਵੀ ਜ਼ਿਲ੍ਹਾ ਹੁਸ਼ਿਆਰਪੁਰ ਦਾ ਹੈ। ਪਿੰਡ ਹੇਜਮਾ ਦੇ ਅਨਮੋਲ ਤੇ ਹਰਮਨ, ਇਹ ਦੋਸ਼ੀ ਹਨ। ਮੇਰੇ ਸਾਹਮਣੇ ਆਉਣ ਤੇ ਮੈਂ ਦੋਸ਼ੀਆਂ ਦੀ ਪਛਾਣ ਵੀ ਕਰ ਸਕਦਾ ਹਾਂ। ਜੇਕਰ ਮੇਰੀ ਮੇਰੀ ਜਾਂ ਮੇਰੀ ਮਾਤਾ ਕੁਲਦੀਪ ਕੌਰ ਦੀ ਮੌਤ ਹੁੰਦੀ ਹੈ ਜਾਂ ਸਾਡਾ ਕਤਲ ਹੁੰਦਾ ਹੈ ਤਾਂ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਥਾਣਾ ਬੁੱਲੋਵਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਪੁਲਿਸ ਮੁਲਾਜ਼ਮ ਅਮਰਜੀਤ ਸਿੰਘ, ਜਿਸ ਦਾ ਮੋਬਾਈਲ ਨੰਬਰ ਪਚਾਨਵੇਂ ਨੌ ਵੀਹ ਅਠੱਤੀ ਇੱਕ ਤੇਈ ਹੈ, ਜ਼ਿਲ੍ਹਾ ਹੁਸ਼ਿਆਰਪੁਰ ਥਾਣਾ ਬੁੱਲੋਵਾਲ ਦੇ ਮੁਖੀ ਸਤਪਾਲ ਸਿੱਧੂ, ਜਿਸ ਦਾ ਮੋਬਾਈਲ ਨੰਬਰ ਅਠਾਨਵੇਂ ਇੱਕ ਪਚਵੰਜਾ ਉੱਨੀ ਦੋ ਸੌ ਨੱਬੇ ਹੈ ਅਤੇ ਡੀਐਸਪੀ ਨਰਿੰਦਰ ਸਿੰਘ, ਜਿਸ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਸਤਵੰਜਾ ਅਠਾਈ ਸੱਤ ਸੌ ਨੜਿਨਵੇਂ ਇੱਕ ਸਤਵੰਜਾ ਅਠਾਈ ਜ਼ੀਰੋ ਜ਼ੀਰੋ ਹੈ ਅਤੇ ਮੇਰੇ ਘਰ ਅੰਦਰ ਹਮਲਾ ਕਰਨ ਵਾਲੇ ਨੌਜਵਾਨ ਜ਼ਿੰਮੇਵਾਰ ਹੋਣਗੇ, ਜਿਨ੍ਹਾਂ ਦੇ।